ਕੁਝ ਦਿਨ ਪਹਿਲਾਂ ਜਲੰਧਰ ਦਾ ਇਹ ਮੁੰਡਾ ਬਾਰਡਰ ਪਾਰ ਕਰ ਪਾਕਿਸਤਾਨ ਵਿੱਚ ਦਾਖਲ ਹੋ ਗਿਆ ਸੀ, ਜਿਸ ਤੋਂ ਬਾਅਦ ਪਾਕਿਸਤਾਨੀ ਰੇਂਜਰਾਂ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਹੁਣ ਪਰਿਵਾਰ ਦੇ ਕਹਿਣ ਤੇ ਪਾਕਿਸਤਾਨ ਤੋਂ ਨਾਸਰ ਢਿੱਲੋਂ ਹੁਣਾਂ ਵੱਲੋਂ ਜਦੋਂ ਇਸ ਮੁੰਡੇ ਨਾਲ ਮੁਲਾਕਾਤ ਕੀਤੀ ਗਈ ਤਾਂ ਅੱਗੇ ਮੁੰਡੇ ਨੇ ਦੇਖੋ ਕੀ ਜਵਾਬ ਦਿੱਤਾ।
ਸ਼ਰਨਦੀਪ ਮੁੰਡਾ ਜਿਹੜਾ ਇਲੀਗਲ ਬਾਰਡਰ ਕ੍ਰਾਸ ਕਰਕੇ ਆ ਗਿਆ। ਇਸੇ ਤਰ੍ਹਾਂ ਸ਼ਰਨਦੀਪ ਵਾਲੇ ਕੇਸ ਦੇ ਵਿੱਚ ਉੱਤੇ ਐਫ ਆਈ ਆਰ ਜਿਹੜੀ ਹੋ ਗਈ, ਐਫ ਆਈ ਆਰ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ, ਉਹ ਸ਼ੋਅ ਨਹੀਂ ਕਰ ਸਕਦੇ ਹੁੰਦੇ, ਮੈਂ ਬਲਰ ਕਰਕੇ ਜ਼ਰੂਰ ਇਹ 'ਚ ਸ਼ੋਅ ਕਰ ਦਿੰਦਾ। ਸੋ ਇੱਥੇ ਜਿਹੜੇ ਵਕੀਲ ਨੇ ਬਾਜਵਾ ਲਾ ਫਰਮ ਫਰਮ ਵਾਲੇ ਬਹਿਰਾਮ ਬਾਜਵਾ, ਉਹਨਾਂ ਦੀ ਸਾਰਾ ਜਿਹੜੀ ਫਰਮ ਹੈ ਉਹਨਾਂ ਦੀ, ਉਹਨਾਂ ਨੇ ਪਰਸਨਲੀ ਇੰਟਰਸਟ ਲੈ ਕੇ ਅੱਜ ਮੁਲਾਕਾਤ ਕਰਨ ਗਏ ਸੀ ਜੇਲ੍ਹ ਦੇ ਵਿੱਚ, ਡਿਸਟ੍ਰਿਕਟ ਜੇਲ੍ਹ ਕਸੂਰ ਦੇ ਵਿੱਚ। ਉਹਨਾਂ ਨੂੰ ਮਿਲ ਕੇ ਆਇਆ ਸ਼ਰਨ ਨੂੰ, ਸ਼ਰਨਦੀਪ ਨੂੰ ਉੱਥੇ, ਤੇ ਉਹਦਾ ਵਕਾਲਤਨਾਮਾ ਵੀ ਉਹਦੇ ਕੋਲ ਸਾਈਨ ਕਰਾ ਲਿਆ, ਉਹ ਵੀ ਮੈਂ ਵਿੱਚ ਸ਼ੋਅ ਕਰ ਦਿੰਦਾ, ਵੀਡੀਓ 'ਚ ਲਾ ਦਿੰਦਾ, ਵਕਾਲਤਨਾਮਾ ਉਹਦੇ ਕੋਲ ਸਾਈਨ ਕਰਵਾ ਲਿਆ। ਤੇ ਇੱਕ ਉੱਥੇ ਇੱਕ ਦੋ ਅਜੀਬ ਗੱਲਾਂ ਹੋਈਆਂ, ਤੇ ਅਜੀਬ ਗੱਲਾਂ ਕੀ ਸ਼ਰਨਦੀਪ ਨੇ ਕੀਤੀਆਂ, ਉਹਦੇ ਤੇ ਮੈਂ ਅੱਜ ਦੀ ਗੱਲ ਕਰਨ ਵਾਸਤੇ ਇਹ ਖਾਸ ਤੌਰ ਤੇ ਵੀਡੀਓ ਜਿਹੜੀ ਉਹ ਬਣਾਉਣ ਡਿਆ। ਪਹਿਲੀ ਗੱਲ ਤੇ ਇਹ ਵੀ ਜਿੱਦਣ ਦਾ ਆਇਆ ਵਾ, ਮੈਨੂੰ ਬਾਜਵਾ ਸਾਹਿਬ ਨੇ ਪੈਗਾਮ ਦਿੱਤਾ ਅੱਜ ਹੀ ਵੀ ਉਹਦੇ ਕੋਲ ਉਦਣ ਦੇ ਉਹੀ ਕੱਪੜੇ ਨੇ। ਵੈਸੇ ਜੇਲ੍ਹ ਵਾਲੇ ਉਹਨੂੰ ਖਾਣ ਪੀਣ ਤੇ ਸਾਰੀ ਗੱਲ ਜਿਹੜਾ ਨਾਰਮਲ ਕੈਦੀਆਂ ਦਾ ਹੁੰਦਾ, ਤੇ ਉਹ ਕੱਪੜਾ ਲੱਤਾ ਜਿਹੜਾ ਵਾ ਉਹ ਸਾਰਿਆਂ ਨੂੰ ਤੇ ਜੇਲ੍ਹ ਵਾਲੇ ਪ੍ਰੋਵਾਈਡ ਨਹੀਂ ਕਰ ਸਕਦੇ। ਉਹ ਤੇ ਇਸੇ ਤਰ੍ਹਾਂ ਹੀ ਆ, ਕੋਈ ਨਾ ਕੋਈ ਮਤਲਬ ਉਹਦਾ ਘਰ ਦਾ ਪਿੱਛੋਂ ਚੱਲ ਜੇ, ਉਹਦੀ ਫੈਮਿਲੀ ਚੱਲ ਜੇ, ਕੋਈ ਦੋਸਤ ਚੱਲ ਜੇ, ਉਹਨਾਂ ਨੂੰ ਦੇ ਦੇ। ਲੇਕਿਨ ਇੱਥੇ ਮੈਟਰ ਹੋ ਰਿਹਾ ਵੀ ਉਹਦੀ ਫੈਮਿਲੀ ਤੇ ਉਧਰ ਆ ਨਹੀਂ ਸਕਦੇ। ਸੋ ਉਹਦੇ ਲਈ ਫਿਰ ਮੈਨੂੰ ਉਹਨਾਂ ਆਖਿਆ ਵੀ ਤੁਸੀਂ ਕਿਸੇ ਨੂੰ ਭੇਜੋ, ਕਿਉਂਕਿ ਉਹ ਵੀ ਲਾਹੌਰ ਤੋਂ ਵਕੀਲ ਸਾਹਿਬ ਗਏ ਸੀ। ਫਿਰ ਮੈਂ ਹੁਣ ਉੱਥੇ ਮੇਰਾ ਮੁੰਡਾ ਬਰਾਦਰੀ ਮੇਰੀ ਆਕਬ ਢਿੱਲੋਂ, ਕਸੂਰ ਦੇ ਲਾਗੇ ਕਾਨਾ ਕਾਛਾ ਰਹਿੰਦਾ, ਉਹਨੂੰ ਮੈਂ ਰਿਕੁਐਸਟ ਕੀਤੀ। ਹੁਣ ਉਹ ਕੱਪੜੇ ਕੁੱਪੜੇ ਲੈ ਕੇ ਆਂਦਾ ਸੀ ਵੀ ਤੇਲ ਪਹੁੰਚਾ ਦਿਓ, ਸਰੋਂ ਦਾ ਤੇਲ। ਭਲਵਾਨ ਹੈ ਨਾ, ਮੈਨੂੰ ਲੱਗਦਾ ਤੇਲ ਤੂਲ ਮਲਣਾ ਹੋਣਾ, ਕਿਉਂ ਬਲਵਿੰਦਰ? ਤੇ ਨਾਲ ਕੁਝ ਜੁੱਤੀਆਂ ਤੇ ਅੱਪਰ ਵਗੈਰਾ ਉੱਤੇ ਪਾਉਣ ਵਾਲਾ, ਕੋਈ ਠੰਡ ਵੀ ਹੈ। ਸੋ ਮੈਂ ਇਹਦੀ ਡਿਊਟੀ ਲਾਈ ਹੈ, ਅੱਜ ਦੋ ਵਜੇ ਤੱਕ ਦਾ ਟਾਈਮ ਹੁੰਦਾ, ਉਹ ਪਹੁੰਚਾਏਗਾ। ਅਜੀਬ ਗੱਲਾਂ ਕੀ ਹੋਈਆਂ, ਅਜੀਬ ਗੱਲਾਂ ਹੋਈਆਂ ਵੀ ਆਂਦਾ ਵੀ ਮੈਂ ਉਹਨੂੰ ਦੱਸਿਆ ਵੀ ਬੇਲ ਤੇ ਤੇਰੀ ਪੰਦਰਾਂ ਵੀਹ ਦਿਨ ਮਹੀਨੇ 'ਚ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਡੈਪੂਟੇਸ਼ਨ ਵਾਲਾ ਚੱਲਣਾ। ਤੇ ਉਹ ਆਂਦਾ ਵੀ ਮੈਂ, ਸ਼ਰਨਦੀਪ ਆਂਦਾ ਵੀ ਮੈਂ ਵਾਪਸ ਨਹੀਂ ਜਾਣਾ ਚਾਹੁੰਦਾ। ਲਓ, ਇਹ ਅਜੀਬ ਗੱਲ ਹੋ ਗਈ ਵੀ ਵੀ ਤੇਰੀ ਬੇਲ ਹੋ ਜਾਊਗੀ, ਤੇਰੀ ਡੈਪੂਟੇਸ਼ਨ ਹੋ ਜਾਊਗੀ, ਤੂੰ ਆਪਣੇ ਘਰ ਚੱਲ ਜਾਏਗਾ, ਇਹ ਸਗੋਂ ਚੰਗਾ ਵਾ, ਤੂੰ ਆਪਣੇ ਮਾਪਿਆਂ ਕੋਲ ਚੱਲ ਜਾ। ਤੇ ਇਹ ਉਹਨੇ ਇਸ ਤਰ੍ਹਾਂ ਕਿਉਂ ਆਖਿਆ? ਮੇਰੇ ਦਿਮਾਗ 'ਚ ਜਦੋਂ ਬਾਜਵਾ ਸਾਹਿਬ ਨੇ ਕਿਹਾ ਨਾ, ਮੇਰੇ ਦਿਮਾਗ 'ਚ ਚੱਲੇ ਵੀ ਇਹਦਾ ਕੋਈ ਇਸ਼ਕ ਮੁਸ਼ਕ ਵਾਲਾ ਚੱਕਰ ਨਾ ਹੋਵੇ, ਜਿਹੜਾ ਆਂਦਾ ਹੋਵੇ ਕਿ ਉਸ ਵਜ੍ਹਾ ਤੋਂ ਕ੍ਰਾਸ ਕੀਤਾ ਜਦੋਂ। ਤੇ ਫਿਰ ਮੈਨੂੰ ਵਕੀਲ ਸਾਹਿਬ ਆਂਦੇ ਵੀ ਆਂਦਾ ਵੀ ਨਹੀਂ, ਇਹ ਗੱਲ ਨਹੀਂ, ਮੈਂ ਜਾਣਾ ਇਸ ਤੋਂ ਨਹੀਂ ਵੀ ਮੇਰੇ ਉੱਥੇ ਮਸਲੇ ਮਸਾਇਲ ਬੜੇ ਆ, ਵੀ ਪਹਿਲੋਂ ਲੜਾਈ ਹੋਈ ਤੇ ਮੇਰਾ ਗੁੱਟ ਜਿਹੜਾ ਉਹ ਤੋੜ ਦਿੱਤਾ ਮੇਰੇ ਮੁਖਾਲਫਾਂ ਨੇ, ਮਤਲਬ ਜਿਨ੍ਹਾਂ ਨਾਲ ਲੜਾਈ ਝਗੜਾ, ਉਹ ਫਿਰ ਮਾਰਦੇ ਕੁੱਟਦੇ ਆ, ਇਹ ਮਾੜੇ ਹੋਣਗੇ ਪਿੰਡ ਦੇ ਵਿੱਚ। ਤੇ ਉਹ ਇਸ ਵਜ੍ਹਾ ਤੋਂ ਡਰਦੇ ਆਂਦਾ ਵੀ ਮੇਰੇ ਤੇ ਉਹ ਪਰਚੇ ਬੜੇ ਆ, ਜਾਂ ਜਿਹੜੇ ਮੇਰੇ ਮੁਖਾਲਫ ਨੇ ਉਹ ਮੈਨੂੰ ਮਾਰਦੇ ਕੁੱਟਦੇ ਆ, ਸੋ ਮੈਂ ਜੇ ਵਾਪਸ ਜਾਊਂਗਾ ਤੇ ਮੈਨੂੰ ਉਹਨਾਂ ਨੇ ਮਾਰ ਦੇਣਾ, ਮੈਨੂੰ ਜਾਨ ਦਾ ਖਤਰਾ, ਤੇ ਮੈਂ ਜਾਣਾ ਨਹੀਂ। ਤੇ ਮੈਂ ਕਿਹਾ ਵੀ ਅਸੀਂ ਇਹਦੀ ਜ਼ਮਾਨਤ ਕਰਾ ਲਈਏ ਤੇ ਕੱਲ੍ਹ ਨੂੰ ਆਖੇ ਵੀ ਅਸੀਂ, ਮੈਂ ਤਾਂ ਭਾਈ ਇੱਥੇ ਅਸਾਈਲਮ ਦਾ ਕੇਸ ਪਾ ਦੇਣਾ, ਉਹ ਨਵੇਂ ਨਵੇਂ ਪਾਸੇ ਨੂੰ ਗੱਲ ਤੁਰ ਪਏ। ਤੇ ਉਹ ਉਹਨੂੰ ਸਮਝਾਇਆ ਵੀ ਉੱਥੇ ਤੇਰੇ ਮਾਪੇ ਇਕੱਲੇ ਨੇ, ਉਹ ਵੀਡੀਓਜ਼ ਵੇਖਣ ਡਏ ਆ ਵੀ ਉਹ ਰੋਂਦੇ ਰੋਣ ਡੇ ਨੇ, ਉਹਦੀ ਮਾਂ ਵੀ ਉਹਦਾ ਪਿਓ ਵੀ, ਸਾਡਾ ਇਕੱਲਾ ਇਕੱਲਾ ਪੁੱਤ ਆ, ਹੈਗੇ ਵੀ ਮਾੜੇ ਆ। ਤੇ ਉਹ ਜਿਹੜੇ ਉਹਦੇ ਪਿੰਡ ਵਾਲੇ ਨੇ, ਉਹਦੇ ਮੁਖਾਲਫ ਨੇ, ਆਸ ਗੁਆਂਢ ਵਾਲੇ, ਤੇ ਪੰਗੇ ਤੇ ਉਹਨੇ ਵੀ ਲਏ ਹੋਣਗੇ, ਤੇ ਤੁਸੀਂ ਵੀ ਹੱਥ ਹੌਲਾ ਭਰਾ ਕਰ ਲਓ।